Gurbani ਵਿੱਚ ਉਪਦੇਸ਼ ਹੈ, ਜੋ ਜੋ ਜਪੈ ਤਿਸ ਕੀ ਗਤਿ ਹੋਏ, ਸਾਧ ਸੰਗ ਪਾਵੈ ਜਨ ਕੋਇ। ਹੁਣ ਸਾਰੀ ਕਾਇਨਾਤ ਪ੍ਰਭੂ ਦੇ ਨੂਰ ਤੋਂ ਹੀ ਉਤਪੰਨ ਹੈ। ਆਪਾਂ ਐਂ ਵੀ ਕਹਿ ਸਕਦੇ ਹਾਂ, ਸਾਰੀ ਕਾਇਨਾਤ ਪ੍ਰਭੂ ਸਰੂਪ ਹੀ ਹੈ, ਕਿਉਂਕਿ ਪ੍ਰਭੂ ਤੋਂ ਇਲਾਵਾ ਕੋਈ ਹੋਰ ਸ਼ੈ ਹੈ ਨਹੀਂ। ਤੇ ਜਿਹੜਾ ਜਿਹੜਾ ਵੀ ਜੋ ਜੋ ਆਪਣਾ ਹੰਕਾਰ ਦੂਰ ਕਰਕੇ ਪ੍ਰਭੂ ਦਾ ਨਾਮ ਜਪ ਕੇ ਗੁਰੂ ਦੇ ਆਸ਼ੀਰਵਾਦ ਨਾਲ ਉਹਦੇ ਨਾਲ ਇੱਕ ਹੋ ਜਾਂਦਾ ਨਾ, ਆਪਣੀ ਜੋਤ ਨੂੰ ਪਹਿਚਾਨ ਲੈਂਦਾ, ਅਸਲੀ ਮੂਲ ਨੂੰ ਪਹਿਚਾਨ ਲੈਂਦਾ, ਉਹਦੀ ਸਦਗਤੀ ਹੈ, ਉਹਦਾ ਕਲਿਆਣ ਹੀ ਕਲਿਆਣ ਹੈ। ਇਹਦੇ ਠੀਕ ਵਿਪਰੀਤ ਜਿਹੜੀ ਜਿਹੜੀ ਵੀ ਸ਼ੈ ਆਪਣੇ ਆਪ ਨੂੰ ਪਰਮਾਤਮਾ ਨੂੰ ਅਲੱਗ ਸਮਝੇਗੀ, ਦ્વੈਤ ਵਿੱਚ ਆ ਗਈ ਨਾ, ਫਿਰ ਤਾਂ ਹੰਕਾਰ ਨੂੰ ਹੋਰ ਪਾਣੀ ਦੇਗੀ ਤੇ ਉਹਦੀ ਤਾਂ ਫਿਰ ਦੁਰਗਤੀ, ਦੁੱਖ, ਕਲੇਸ਼, ਤੇ ਉਹਦੀ ਨਹੀਂ ਕੋਈ ਸਦਗਤੀ, ਉਹਦੀ ਤਾਂ ਦੁਰਗਤੀ ਹੋਏਗੀ। ਤੇ ਜੋ ਜੋ ਉਹਦੇ ਨਾਲ ਕੀ ਹੈ ਕਿ ਕਿਸੇ ਵਰਣ, ਕਿਸੇ ਜਾਤ, ਕਿਸੇ ਇਲਾਕੇ ਦਾ ਕੋਈ ਵੀ ਜੋ ਸ਼ੈ ਹੈ ਜੋ ਆਪਣਾ ਮੂਲ ਪਛਾਣ ਲੈਂਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਆਪਣਾ ਮਨ ਪ੍ਰਭੂ ਨੂੰ ਪਛਾਣ ਲੈਂਦਾ ਭਗਤੀ ਨਾਲ, ਪ੍ਰਭੂ ਨਾਮ ਜਪ ਕੇ, ਗੁਰੂ ਦੇ ਆਸ਼ੀਰਵਾਦ ਨਾਲ, ਗੁਰਬਾਣੀ ਨਾਲ, ਫਿਰ ਆਪਣਾ ਕਲਿਆਣ ਹੈ, ਫਿਰ ਆਪਣੀ ਸਦਗਤੀ ਹੈ। ਕਿਉਂਕਿ ਆਪਾਂ ਹੈ ਪਰਮੇਸ਼ਰ ਰੂਪ, ਬਸ ਅਹੰਕਾਰ ਦੇ ਪਰਦੇ ਨੇ ਆਪਾਂ ਨੂੰ ਦੂਰ ਕੀਤਾ ਹੋਇਆ। ਕਿੰਨਾ ਸੋਹਣਾ ਗੁਰੂ ਜੀ ਦਾ ਉਪਦੇਸ਼ ਹੈ, ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੇ ਜਨ ਕੋਇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।